नहीं पड़े नशा किसी का नहीं हो रहा होना नाम जो नशे नशा क्या हो जे बला

ਔਰ ਬਿੰਦੀ ਜੀ ਸਾਡੇ ਸਰਪਾਸਾ ਚੱਬੇ ਵਾਲਾ ਨਰਿੰਦਰ ਜੀ ਤੇ ਬਹੁਤ ਸਤਿਕਾਰਯੋਗ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਖਿਮਾ ਦਾ ਜਾਚਕਾ ਕਿ ਕਾਫੀ ਸਮੇਂ ਤੋਂ ਡੇਢ ਦਾ ਸੋਝਾ ਦਾ ਸਾਮਾਨੀ ਲੈਣਾ ਬੈਸੇ ਹੀ ਕੁੱਛਣਾ ਚਾਹੁੰਦਾ ਪਿੰਡ ਦੇ ਵਿੱਚ ਕਿਉਂਕਿ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਉਹ ਸਰਕਾਰ ਨੇ ਸ਼ੁਰੂ ਕੀਤੀ ਹੈ ਤੇ ਮੈਂ ਤੁਹਾਨੂੰ ਖਾਸ ਤੌਰ ਤੇ ਜਿੰਨੇ ਵੀ ਸਾਡੇ पिंड की बीबिया बैठी साजुर्ग मेरे बच्चे बैठे हैं मैं पूछना चाहता कि पिंड की स्थिति की है जी मैं युद्ध नशे शुरू की है। उस तुम तो कोई फर्क है कोई फर्क अगे रो घटे कि नहीं नशा है कि नहीं पिंड है ਸੋ ਜਿਹੜੀ ਚੈੱਕ ਕਰਨੀ ਲੋੜ ਨਹੀਂ ਜੇ ਨਸ਼ਾ ਬਿਗਦਾ ਤਾਂ ਹਾਂ ਕੋਈ ਨਹੀਂ ਤੇ ਕੋਈ ਆਦੀ ਕੋਈ ਜਣਾ ਉੱਠ ਕੇ ਦੱਸ ਸਕਦਾ ਕੋਈ ਜਣਾ ਉੱਠ ਕੇ ਨੇੜੇ ਕਿਹਦੇ ਵੀ ਕਿਹਦੇ ਸੋ ਇਸ ਤਰ੍ਹਾਂ ਮੇਰੇ ਸਾਥੀ ਦੱਸ ਰਹੇ ਕਿ ਬੀਟੀਆਂ ਕਹਿ ਰਹੀਆਂ ਸੀ ਵੀ ਨਸ਼ਾ ਆਇਆ ਜੇ ਹੈਗਾ ਤਾਂ ਕੋਈ ਦਰ ਵਾਲੀ ਗੱਲ ਜੀ ਆਪਾਂ ਖਤਮ ਕਰਨਾ ਚਾਹੀਦਾ

पहलेदार बन के कम करेंगे असी अपने पिंड भी किस्म का नशा नहीं बिगड़ असी किसी भी नशा बेचने वाले अपने पिंड नहीं बन जो भी नशा करते हैं ਅਸੀਂ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੁੱਟਣ ਲਈ ਮੈਂ ਮੈਨੂੰ ਆਇਆ ਕੰਮ ਕਰਨ। ਅੱਜ ਸਰਕਾਰ ਵੱਲੋਂ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੋਧ ਨਸ਼ਾ ਵਿਰੁੱਧ ਉਸ ਦੇ ਤਹਿਤ ਅੱਜ ਬਜਰਾਵਰ ਪਿੰਡ ਵਿੱਚ ਆਏ ਹਾਂ ਮੇਰੇ ਨਾਲ ਸਾਡੇ ਸਰਪੰਚ ਸਾਹਿਬ ਮੌਜੂਦ ਨੇ ਔਰ ਸਾਡੇ ਕੋਆਰਡੀਨੇਟਰ ਸਾਹਿਬ ਵਿਰਲਾ ਸਿੰਘ ਜੀ ਸਾਡੇ ਬਲਜੀਤ ਜੀ ਔਰ ਸਾਡੇ ਵੀਡੀਓ ਸਾਹਿਬ ਪ੍ਰਵੇਸ਼ ਗੋਇਲ ਜੀ ਤੇ ਸਾਡੇ ਪਿੰਡਾਂ ਦੇ ਸਰਪੰਚ ਸਾਰੇ ਮੇਰੇ ਨਾਲ ਨੇ ਔਰ ਇਸ ਨਗਰ ਦੀ ਸਾਰੀ ਸੰਗਤ ਮੌਜੂਦ ਹੈ ਸੋ ਅੱਜ ਨਸ਼ਾ ਜਿਹੜੇ ਸਾਡੇ ਇਸ ਨਗਰ ਨੂੰ ਨਸ਼ਾ ਮੁਕਤ ਕਰਨ ਦੇ ਲਈ ਅੱਜ ਸੌ ਖਾਦੀ ਗਈ ਸਾਰੇ ਪਿੰਡ ਵੱਲੋਂ ਇਕੱਠੇ ਹੋ ਕੇ ਸੌ ਖਾਦੀ ਗਈ ਕਿ ਅਸੀਂ ਆਪਣੇ ਪਿੰਡ ਵਿੱਚ ਜਿਹੜਾ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਨਸ਼ਾ ਵਿਕਣ ਨਹੀਂ ਦਵਾਂਗੇ ਜੇ ਜਿਹੜਾ ਵੀ ਨਸ਼ਾ ਵੇਚਣ ਵਾਲਾ ਕੋਈ ਫੜਿਆ ਜਾਏਗਾ ਉਹਦੀ ਨਾ ਕੋਈ ਜਮਾਨਤ ਦੇ ਦਊਗਾ ਤੇ ਨਾ ਜਮਾਨਤ ਕਿਸੇ ਨੂੰ ਦੇਣ ਦਵਾਂਗੇ ਬਾਕੀ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਭਰਤੀ ਕਰਾਵਾਂਗੇ ਜਿਨ੍ਹਾਂ ਨੂੰ ਜ਼ਰੂਰਤ ਹੋਈ ਤੇ ਸੋ ਇਸ ਕਰਕੇ ਸਾਰੇ ਪਿੰਡ ਦੇ ਆ ਜੀ ਇਕੱਠੇ ਹੋ ਕੇ ਇਹ ਸੌਖਾ ਦਈਏ ਕਿ ਅਸੀਂ ਆਪਣੇ ਪਿੰਡ ਨੂੰ ਜਿਹੜਾ ਉਹ ਨਸ਼ਾ ਰੁੱਤਗਾ ਸੋ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਦੀ ਸੋਚ ਸਦਕਾ ਇਹ ਮੁਹਿੰਮ ਜਿਹੜੀ ਆ ਅੱਜ ਲੋਕ ਲਹਿਰ ਬਣੀ ਆ ਔਰ ਅੱਜ ਘਰ ਘਰ ਜਿਹੜੀ ਐ ਲਹਿਰ ਜਿਹੜੀ ਆ ਇਹ ਪਹੁੰਚੀ ਹੋਈ ਆ ਔਰ ਪਿੰਡਾਂ ਦੇ ਵਿੱਚ ਜਿਹੜਾ ਉਹ ਡਰ ਦਾ ਮਾਹੌਲ ਜਿਹੜਾ ਪੈਦਾ ਹੋਇਆ ਜਿਹੜਾ ਨਸ਼ਾ ਵੇਚਦਾ ਖਾਸ ਤੌਰ ਤੇ ਉਹਦੇ ਜਹਨ ਦੇ ਵਿੱਚ ਬਹੁਤ ਵੱਡਾ ਡਰ ਪਿਆ ਕਿ ਜੇਕਰ ਉਹ ਨਸ਼ਾ ਵੇਚਣ ਤੋਂ ਨਹੀਂ ਹਟੇਗਾ ਤੇ ਫਿਰ ਪੀੜਾ ਪੰਜਾ ਤਾਂ ਹੈਗਾ ਘਰ ਟਾਏ